Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਕਿਵੇਂ ਦੀ ਆਉਂਦੀ ਹੈ ਇਹਨੂੰ
ਤੇ ਜਿਵੇਂ ਮਰਜ਼ੀ ਚੈੱਕ ਕਰਕੇ
ਕਰਕੇ ਦੇਖ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਹੋਵੋਗੇ। ਤਾਂ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ।
ਇਹ ਇੱਟਾਂ ਤੇ ਰੋੜੀ ਲਾਉਂਦੇ ਪਏ।
ਲਓ ਜੀ, ਪਹਿਲਾਂ ਤਾਂ ਮਹਿਕਪ੍ਰੀਤ ਦਿਖਾਉਂਦੀ ਹੁੰਦੀ ਸੀਗੀ ਵਿਊ ਵੀ ਦੇਖੋ ਵਿਊ, ਤੇ ਹੁਣ ਤਾਂ ਉਹਦੀ ਮੰਮੀ ਵੀ ਸ਼ੁਰੂ ਹੋਏ ਪਏ ਆ। ਤੁਸੀਂ ਹਟਾਉਣਾ ਤਾਂ ਕੀ ਆ ਆਪਦੀ ਕੁੜੀ ਨੂੰ, ਤੁਸੀਂ ਉਹਨੂੰ ਉੱਤੇ ਸਪੋਰਟ ਕਰਦੇ ਪਏ ਹੋ ਉਹਦੇ ਨਾਲ ਵਲੌਗ ਬਣਾ ਕੇ।
ਹਾਂਜੀ, ਰੋਡ ਆਪਾਂ ਚੜ੍ਹ ਗਏ, ਹੁਣ ਆਪਾਂ ਜਾਵਾਂਗੇ ਸ਼ਹਿਰ ਆਪਣੇ।
ਆਂਟੀ ਜੀ, ਰੋਡ 'ਤੇ ਮੋਟਰਸਾਈਕਲ ਚਲਾ ਕੇ ਲੈ ਕੇ ਜਾਓਗੇ ਤੇ ਤੁਹਾਡਾ ਮੋਟਰਸਾਈਕਲ ਹੁਣ ਹਵਾ 'ਚ ਤਾਂ ਉੱਡਣ ਹੀ ਲੱਗਾ ਗਾ ਵੀ ਤੁਸੀਂ ਹਵਾ 'ਚ ਲੈ ਕੇ ਜਾਓਗੇ ਮੋਟਰਸਾਈਕਲ ਨੂੰ, ਤੇ ਉਹ ਤਾਂ ਸਾਰਿਆਂ ਨੂੰ ਪਤਾ ਵੀ ਰੋਡ 'ਤੇ ਚੜ੍ਹ ਗਏ ਹੋ ਤੁਸੀਂ, ਇਹ 'ਚ ਦੱਸਣਾ ਤਾਂ ਕੋਈ ਗੱਲ ਹੈ ਹੀ ਨਹੀਂ।
ਹਾਂਜੀ, ਆਪਾਂ ਪੁਲ ਚੜ੍ਹ ਚੱਲੇ ਹਾਂ। ਹੁਣ ਆਪਾਂ ਪਹੁੰਚ ਗਏ ਹਾਂ ਸ਼ਹਿਰ ਮੰਡੀ, ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਹੀ ਕਰਕੇ ਬਾਅਦ ਵਿੱਚ ਮਿਲਾਂ।
ਤੁਸੀਂ ਪੁਲ ਚੜ੍ਹਨਾ ਤਾਂ ਦਿਖਾਤਾ ਵੀ ਤੁਸੀਂ ਪੁਲ ਚੜ੍ਹਦੇ ਪਏ ਹੋ, ਤੇ ਪੁਲ ਤੋਂ ਉਤਰਨਾ ਤਾਂ ਤੁਸੀਂ ਦਿਖਾਇਆ ਹੀ ਨਹੀਂ ਕਿ ਸਿੱਧਾ ਛਾਲ ਹੀ ਮਾਰ ਗਏ ਸੀ ਪੁਲ ਤੋਂ।
ਇਹ ਕਿਵੇਂ ਪੈਂਚਰ ਹੋ ਗਿਆ?
ਕਿੱਥੇ ਜਾਵਾਂ? ਲਓ ਜੀ, ਪੈਂਚਰ ਹੋ ਗਿਆ ਆਪਣਾ ਮੋਟਰਸਾਈਕਲ। ਇੱਥੇ ਆਏ ਸੀ ਬਾਜ਼ਾਰ।
ਆਂਟੀ ਨੂੰ ਵਲੋਗਿੰਗ ਕਰਦੀ ਦੇਖ ਕੇ ਮੋਟਰਸਾਈਕਲ ਵੀ ਪੈਂਚਰ ਹੋ ਗਿਆ। ਕਹਿੰਦਾ ਮੈਂ ਦੋ ਮਿੰਟ ਪੈਂਚਰ ਹੋਊਂਗਾ, ਇਹਦਾ ਵਲੋਗ ਤਾਂ ਬੰਦ ਹੋਊਗਾ। ਉਹ ਕਹਿੰਦਾ ਹੋਊਗਾ ਪਹਿਲਾਂ ਤਾਂ ਮਹਿਕਪ੍ਰੀਤ ਹੀ ਸੀਗੀ ਤੇ ਹੁਣ ਇਹ ਵੀ ਸ਼ੁਰੂ ਹੋ ਗਈ ਹੈ, ਤੇ ਉੱਤੋਂ ਵੀ ਚੜ੍ਹਦਾ ਚੰਦ ਉਹਦੇ ਤੋਂ ਵੀ।
ਬਾਜ਼ਾਰ ਦੀਆਂ ਗਲੀਆਂ ਵਿੱਚ ਤੁਰਨਾ ਪਿਆ ਜੀ ਸਾਨੂੰ।
ਅੱਗੇ ਕਿਹੜਾ ਤੁਸੀਂ ਮਰਸੀਡੀ 'ਤੇ ਜਾਂਦੇ ਹੁੰਦੇ ਸੀ ਬਾਜ਼ਾਰ, ਵੀ ਜਿਹੜਾ ਬਾਹਲਾ ਔਖਾ ਹੋ ਗਿਆ ਤੁਹਾਨੂੰ ਅੱਜ ਤੁਰ ਕੇ ਜਾਣਾ ਪਿਆ ਬਾਜ਼ਾਰ।
ਮਹਾਰਾਜਾ ਰਣਜੀਤ ਸਿੰਘ ਸਾਡਾ ਵਾਰਸ, ਸਾਡਾ ਵਾਰਸ ਦੀ ਮੂਰਤੀ ਰੱਖੀ ਹੈ ਮਹਾਰਾਜਾ ਰਣਜੀਤ ਸਿੰਘ ਸਾਡੇ ਵਾਰਸ ਦੀ।
ਹਾਂਜੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਹੈਗੀ ਹੈ ਮੂਰਤੀ, ਸਾਡਾ ਵਾਰਸ।
ਤੁਹਾਨੂੰ ਇੰਨਾ ਵੀ ਨੀ ਇਤਿਹਾਸ ਪਤਾ ਵੀ ਮਹਾਰਾਜਾ ਰਣਜੀਤ ਸਿੰਘ ਜਿਹੜੇ ਉਹ ਆਪਣੇ ਵਾਰਸ ਆ ਕਿ ਆਪਾਂ ਉਹਨਾਂ ਦੇ ਵਾਰਸ ਆ? ਤੁਸੀਂ ਇੰਨੇ ਵੀ ਨਹੀਂ ਪੁਰਾਣੇ ਹੈਗੇ ਉਹ ਤੁਹਾਡੇ ਵਾਰਸ ਹੋ ਗਏ। ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਰਸ ਆ।
ਹਾਂਜੀ, ਇੱਧਰ ਜਰਾਬਾਂ ਤੇ ਟੋਪੀਆਂ, ਮਫਰਲ ਪਏ ਹੋਏ ਨੇ। ਇੱਧਰ ਆਪਾਂ ਲੈਣ ਲੱਗੇ ਹਾਂ ਸ਼ੱਕਰਕੰਦੀਆਂ, ਸ਼ੱਕਰਕੰਦੀ।
ਮਹਿਕ ਦੀ ਮੰਮੀ ਤਾਂ ਇੱਦਾਂ ਸਾਨੂੰ ਜਰਾਬਾਂ, ਟੋਪੀਆਂ, ਮਫਲਰ ਦਿਖਾਉਂਦੇ ਪਏ ਜਿਵੇਂ ਅਸੀਂ ਅੱਗੇ ਕਦੇ ਦੇਖਿਆ ਨਹੀਂ ਹੁੰਦਾ। ਤੇ ਨਾਲੇ ਆਂਟੀ ਜੀ ਸ਼ੱਕਰ ਗੰਦੀ ਨਹੀਂ ਹੁੰਦਾ, ਸ਼ੱਕਰ ਕੰਦੀ ਹੁੰਦਾ।
ਆਹ ਖੜੀ ਹੋਈ ਜੀ ਸਾਡੀ ਮਹਿਕ ਰਾਣੀ, ਇਹਨੂੰ ਕੋਈ ਪਤਾ ਨਹੀਂ।
ਸੋ ਇੱਧਰ ਕੰਗ੍ਰੈਚੁਲੇਸ਼ਨਸ, ਨਿਊ ਕਾਰ ਲਈ ਹੈ ਭਈਆ ਨੇ, ਔਰ ਹੁਣ ਅਸੀਂ ਜਾਂਦੇ ਹਾਂ। ਚੱਲ ਬੱਬੀ।
ਜਿਹਨੇ ਵੀ ਗੱਡੀ ਲਈ ਹੈ, ਉਹਦੇ ਨਾਲ ਇਹਦੀ ਨਾ ਤਾਂ ਕੋਈ ਜਾਣ ਨਾ ਪਛਾਣ, ਐਵੇਂ ਪਾਸੇ ਖੜ੍ਹੀ ਵਧਾਈਆਂ ਦੇਈ ਜਾਂਦੀ ਹੈ। ਚੱਲ ਜੇ ਤੂੰ ਉਹਨੂੰ ਵਧਾਈਆਂ ਦੇਣੀਆਂ ਹੀ ਹੈ ਤਾਂ ਉਹਦੇ ਕੋਲ ਜਾ ਕੇ ਦੇ, ਉਹਨੂੰ ਕੀ ਪਤਾ ਲੱਗਦਾ ਅਗਲੇ ਨੂੰ ਤੂੰ ਉੱਥੇ ਖੜ੍ਹੀ ਉਹਨੂੰ ਵਧਾਈਆਂ ਦੇਈ ਜਾਂਦੀ ਹੈ। ਨਾਲੇ ਕੰਗਰੈਚੁਲੇਸ਼ਨ ਨਹੀਂ ਹੁੰਦਾ, ਕੰਗਰੈਚੂਲੇਸ਼ਨ ਹੁੰਦਾ। ਪਹਿਲਾਂ ਬੋਲਣਾ ਸਿੱਖ ਲੈ, ਫਿਰ ਬੋਲਿਆ ਕਰੀਂ ਅੰਗਰੇਜ਼ੀ। ਪੰਜਾਬੀ ਨੂੰ ਤਾਂ ਤੂੰ ਐਂ ਬੋਲਦੀ ਜਿਵੇਂ ਅੰਗਰੇਜ਼ੀ ਹੁੰਦੀ ਹੈ, ਬਾਹਰ ਤੋਂ ਤੂੰ ਵਲੈਤੋਂ ਪੜ੍ਹ ਕੇ ਆਈ ਹੁੰਦੀ ਹੈ। ਹੈਂ, ਪੰਜਾਬੀ ਤੈਨੂੰ ਚੱਜ ਨਾਲ ਬੋਲਣੀ ਨਹੀਂ ਆਉਂਦੀ, ਆਈ ਵੱਡੀ ਇੰਗਲਿਸ਼ ਬੋਲਣ ਵਾਲੀ। ਪਹਿਲਾਂ ਪੰਜਾਬੀ ਚੱਜ ਨਾਲ ਬੋਲਣੀ ਸਿੱਖ ਤੂੰ।
ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਆ। ਪਿੱਛੇ ਮੰਮੀ ਹੁਣੀ ਆਉਂਦੇ ਪਏ ਆ ਤੇ ਅੱਗੇ ਅੱਗੇ ਅਸੀਂ ਜਾਂਦੇ ਪਏ ਆ। ਤੂੰ ਫੋਨ ਵਿੱਚ ਧਿਆਨ ਦੇ, ਤੂੰ ਫੋਨ ਵਿੱਚ ਧਿਆਨ ਨਾ ਦੇ। ਮੈਂ ਨਾ ਉੱਧਰ ਵੇਖੀ ਜਾਵਾਂ ਤੇ ਇਹ ਮੇਰੇ ਪਿੱਛੋਂ ਦੀ ਆ ਗਿਆ ਅਚਾਨਕ ਹੀ।
ਦੇਖੋ ਕਿੰਨੀ ਫੁਕਰੀ ਬਣਦੀ ਹੈ ਇਹ ਬੋਲਦੀ। ਵੇਖੋ, ਮੈਨੂੰ ਇਹਦੇ ਬੋਲਣ 'ਤੇ ਇੰਨਾ ਗੁੱਸਾ ਚੜ੍ਹਦਾ ਨਾ, ਜਦੋਂ ਇਹ ਪੰਜਾਬੀ ਨੂੰ ਅੰਗਰੇਜ਼ੀ ਵਾਂਗੂ ਬੋਲਦੀ ਹੈ। ਅਤੇ ਵਿਚਾਰੀ ਜਦੋਂ ਪੰਜਾਬੀ ਨੂੰ ਅੰਗਰੇਜ਼ੀ ਵਾਂਗੂ ਬੋਲਦੀ ਹੈ ਨਾ, ਉਹਦਾ ਜ਼ੋਰ ਬਹੁਤ ਲੱਗਦਾ। ਜੇ ਕਿਸੇ ਨੇ ਧਿਆਨ ਨਾਲ ਦੇਖਿਆ ਹੋਵੇ ਤਾਂ ਮੈਨੂੰ ਬੜਾ ਹਾਸਾ ਆਉਂਦਾ ਉਹਦਾ।
ਪੈਂਟ ਕਿਵੇਂ ਦੀ ਆਉਂਦੀ ਹੈ ਇਹਨੂੰ
ਜਿਵੇਂ ਮਰਜ਼ੀ ਚੈੱਕ ਕਰਕੇ
ਕਰਕੇ ਦੇਖ ਲਾ। ਸੋ ਉਸ ਦਿਨ ਵੀ ਇਹ ਪੈਂਟ ਆਪਣਾ ਕੋਟ ਲੈ ਕੇ ਗਿਆ ਸੀ ਨਾ ਕੋਈ, ਤੇ ਪੈਂਟ ਸ਼ਰਟ ਕਿੱਥੋਂ ਲੈ ਕੇ ਗਿਆ ਸੀ? ਇੱਥੋਂ ਹੀ। ਤੇ ਹੁਣ ਵਿਆਹ ਵਾਸਤੇ ਫੇਰ ਨਵੇਂ ਕੱਪੜੇ। ਪਹਿਲਾਂ ਜਦੋਂ ਅਸੀਂ ਪੰਜਵੀਂ ਚ ਪੜ੍ਹਦੇ ਸੀ ਨਾ, ਇੱਕ ਸੂਟ ਨਾਲ ਸਾਰੇ ਵਿਆਹ ਦੇਖਦੇ ਹੁੰਦੇ ਸੀ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਇਹਦੀ ਵੀ ਵਲੋਗ ਦੇ ਵਿੱਚ ਇਹਦੀ ਜਿਹੜੀ ਆਹ ਕਲਿੱਪ ਲਾਉਣੀ ਜ਼ਰੂਰੀ ਸੀਗੀ, ਵੀ ਤੂੰ ਆਪਦੇ ਭਰਾ ਨਾਲ ਚੇਂਜਿੰਗ ਰੂਮ ਦੇ ਵਿੱਚ ਵੜ ਕੇ ਵਲੋਗ ਬਣਾਈ ਜਾਂਦੀ, ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਵੀ ਚੇਂਜਿੰਗ ਰੂਮ ਹੁੰਦਾ ਵੀ ਬੰਦਾ ਕੱਪੜੇ ਚੇਂਜ ਕਰਕੇ ਵੇਖ ਲਵੇ, ਇਹ ਨਹੀਂ ਹੁੰਦਾ ਵੀ ਨਾਲ ਜਿਹੜਾ ਵਲੋਗ ਬਣਾਈ ਜਾਂਦਾ ਹੁੰਦਾ ਉਹ ਵੀ ਵਿੱਚ ਜਾ ਵੜੇ। ਚੱਲ ਜੇ ਤੂੰ ਵਲੋਗ ਬਣਾਈ ਵੀ ਜਾਂਦੀ ਵਿੱਚ ਖੜ੍ਹੀ ਉਹਦੇ ਨਾਲ ਖੜ੍ਹੀ, ਤੂੰ ਦੂਜੇ ਪਾਸੇ ਮੂੰਹ ਕਰਕੇ ਖੜ੍ਹ ਜਾ। ਐਡੀ ਬੇਸ਼ਰਮ ਆ ਤੂੰ ਤਾਂ, ਕੈਮਰਾ ਵੀ ਉਹਦੇ ਵੱਲ ਕਰੀ ਜਾਂਦੀ ਵੀ ਆਹ ਦੇਖ ਲਓ, ਸਾਰਿਆਂ ਨੂੰ ਦਿਖਾਈ ਜਾਂਦੀ ਵੀ ਚੇਂਜ ਕਰੀ ਜਾਂਦਾ। ਸ਼ਰਮ ਦੇ ਘਾਟੇ ਤੈਨੂੰ ਵਾਕਈ। ਤੂੰ ਆ ਕਾਲੋ ਦੀ ਦੂਜੀ ਭੈਣ।
ਹੁਣ ਇਹ ਵਾਲਾ ਲੈਣਾ ਹੈ ਬੋਬੀ ਨੇ, ਚੇਂਜ ਕਰਵਾ ਕੇ ਪੂਰਾ ਸੈੱਟ ਮਿਲੇਗਾ। ਇਹ ਵਾਲਾ ਪੂਰਾ ਸੈੱਟ ਮਿਲੇਗਾ ਗ੍ਰੀਨ ਕਲਰ ਦਾ। ਇਹ ਦੇਖਦੇ ਹਾਂ, ਬਹੁਤ ਸੋਹਣਾ ਲੱਗ ਰਿਹਾ ਬੋਬੀ।
ਆ ਮੈਂ ਕਦੇ ਮੰਮੀ ਪਤਾ ਨਹੀਂ ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਆ। ਇਹ ਤਾਂ ਮੈਨੂੰ ਲੱਗਦਾ ਪੰਜਾਹ ਸੱਠ ਸਾਲ ਪਿੱਛੇ ਚੱਲੀ ਜਾਂਦੇ ਆ। ਇਹਨਾਂ ਨੂੰ ਲੱਗਦਾ ਵੀ ਕੋਈ ਵਿਆਹ ਤੋਂ ਪਹਿਲਾਂ ਮੁੰਡਾ ਕੋਟ ਪੈਂਟ ਨਹੀਂ ਪਾ ਸਕਦਾ। ਇਹਨਾਂ ਨੂੰ ਕੋਈ ਦੱਸੋ, ਮੈਂ ਕਿਹਾ ਤੂੰ ਹੀ ਦੱਸ ਦੇ ਵੀ ਅੱਜ ਕੱਲ੍ਹ ਮੁੰਡੇ ਆ ਜਿਹੜੇ ਵਿਆਹ ਤੋਂ ਪਹਿਲਾਂ ਕੋਟ ਪੈਂਟ ਪਾਈ ਫਿਰਦੇ ਆ, ਅਤੇ ਕੋਟ ਪੈਂਟ ਤੋਂ ਬਿਨਾਂ ਤਾਂ ਮੁੰਡਿਆਂ ਨੂੰ ਵਿਆਹ ਨਹੀਂ ਦੇਖਣਾ ਆਉਂਦਾ ਗਾ।
ਕਿਸੇ ਦਾ ਵੀ ਨਹੀਂ, ਵੈਸੇ ਮਤਲਬ ਰਿਸ਼ਤੇਦਾਰੀ 'ਚ ਆ, ਉਹਨਾਂ ਨੇ ਇਨਵਾਈਟ ਕੀਤਾ ਤੇ ਉੱਥੇ ਜਾਣਾ ਹੈ।
ਉਹ ਤਾਂ ਭੈਣੇ ਹੁਣ ਉਹ ਉਹਨਾਂ ਨੂੰ ਵੀ ਪਤਾ ਵੀ ਜੇ ਤੁਹਾਨੂੰ ਕਿਸੇ ਨੇ ਵਿਆਹ ਵਾਸਤੇ ਇਨਵਾਈਟ ਕੀਤਾ ਤਾਂ ਉਹ ਤੁਹਾਡਾ ਕੋਈ ਰਿਲੇਟਿਵ ਹੀ ਹੋਊਗਾ, ਕੋਈ ਰਿਸ਼ਤੇਦਾਰ ਹੀ ਹੋਊਗਾ। ਉਹ ਤਾਂ ਤੇਰੇ ਤੋਂ ਇਹ ਪੁੱਛਦੇ ਪਏ ਆ ਵੀ ਉਹ ਰਿਸ਼ਤੇਦਾਰ ਆ ਜਿਹੜੇ ਤੁਹਾਡੇ ਲੱਗਦੇ ਕੀ ਹੈ, ਕੀ ਰਿਸ਼ਤੇਦਾਰੀ ਤੁਹਾਡੀ ਉਹਨਾਂ ਨਾਲ। ਇੰਨੀ ਤਾਂ ਤੈਨੂੰ ਥੋੜ੍ਹੀ ਕਾਮਨ ਸੈਂਸ ਹੋਣੀ ਚਾਹੀਦੀ ਹੈ। ਊਂ ਤੂੰ ਵਲੋਗ ਬਣਾਉਣ ਬਹਿ ਜਾਂਦੀ ਆ।
ਬਸ ਚੱਲ ਹੁਣ। ਸੋ ਇੱਧਰ ਸਮਾਨ ਆਪਣਾ ਸਾਰਾ ਰੈਡੀ ਹੋ ਗਿਆ, ਹੁਣ ਬਿੱਲ ਬਣੇਗਾ, ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰੇ। ਜਲਦੀ ਜਲਦੀ ਹੁਣ ਬਿੱਲ ਬਣਾ ਦਿਓ ਬਸ। ਇਹ ਸਾਰੇ ਕੱਪੜੇ ਆਪਾਂ ਲੈ ਲਿਆ। ਦੇਖ ਲਓ, ਬੈਲਟ ਵੀ ਜ਼ਰੂਰੀ ਹੈ। ਉਹ ਪੈਂਟ ਨਾਲ ਦੀ ਦੇਖੋ ਬੋਬੀ ਨੂੰ ਬਰਾਊਨ ਦੇਖ ਲਓ, ਬਲੈਕ ਬੈਲਟ ਵੀ ਜ਼ਰੂਰੀ ਹੈ। ਚਲੋ ਬੈਲਟ ਵੀ ਲੈ ਲਈ ਆਪਾਂ। ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ ਕੱਪੜੇ ਆਪਾਂ ਲੈ ਲਏ ਨੇ ਤੇ ਚੱਲ ਗਏ ਮੇਰੀ ਬੱਕਰੀ ਤੇ।
ਇਹ ਵਿੱਚ ਹੀ ਪੈਣੀ, ਵਿੱਚ ਹੀ ਪੈਣੀ। ਨਹੀਂ ਨਹੀਂ ਨਹੀਂ, ਵਿੱਚ ਨਹੀਂ ਪੈਣੀ, ਮੈਨੂੰ ਫੜਾ ਦੇ।
ਕੋਟ ਪੈਂਟ ਨੂੰ ਸਕੂਟਰੀ ਦੀ ਸੀਟ ਚੱਕ ਕੇ ਤਾਂ ਹੀ ਵਿੱਚ ਰੱਖਣ ਲੱਗੇ ਜਿਵੇਂ ਫੋਰਚੂਨਰ ਦੀ ਡਿੱਗੀ ਖੋਲ੍ਹੀ ਹੁੰਦੀ ਹੈ ਪਿੱਛੋਂ, ਵੀ ਪੁੱਛ ਨਾ ਲਵੇ ਇਹ ਉਹਦੇ ਵਿੱਚ ਰੱਖਿਆ ਜਾਊਗਾ। ਅਤੇ ਨਾਲੇ ਜੇ ਤੁਸੀਂ ਉਹਨੂੰ ਕੋਟ ਪੈਂਟ ਲੈ ਕੇ ਵੀ ਦਿੱਤਾ, ਉਹਨਾਂ ਦੀ ਫਿਟਿੰਗ ਵਗੈਰਾ ਤਾਂ ਕਰਾ ਦਿਓ ਵਿਚਾਰੇ ਨੂੰ। ਉਵੇਂ ਚੱਕ ਕੇ ਲੈ ਕੇ ਦੇ ਤਾ ਵੀ ਚੱਲ ਜਾ ਕੇ ਆਈਂ ਵਿਆਹ 'ਚ ਪਾ ਲਈ, ਨਾ ਫਿਟਿੰਗ ਕਰਾਵਾਂਗੇ ਤਾਂ ਦੋ ਤਿੰਨ ਵਿਆਹ ਹੋਰ ਦੇਖੇ ਜਾਣਗੇ, ਚੱਲ ਕੋਈ ਨਾ। ਵੀ ਵਿਆਹ ਦੇ ਵਿੱਚ ਕੋਟ ਪੈਂਟ ਭਲਾਂ ਦੀ ਪਿੱਛੇ ਰਹਿ ਜਾਏ ਅਤੇ ਇਹ ਵਿਚਾਰਾ ਅੱਗੇ ਲੰਘ ਜੇ ਗਾਂਹ ਨੂੰ।
ਵਨ ਦੇਖੋ, ਹਰ ਇੱਕ ਤਰ੍ਹਾਂ ਦੇ ਤੁਸੀਂ ਡਰੈਸ ਲੈ ਆਪਣਾ ਦੇਖ ਸਕਦੇ ਹੋ। ਹੁਣ ਇੱਦਾਂ ਹੀ ਮੇਰੀ, ਹਾਂਜੀ, ਦੇਖੋ ਕਿੰਨੇ ਸੋਹਣੇ ਆ, ਹਨਾ? ਸੋ ਹਾਂਜੀ, ਇੱਧਰ ਦੇਖ ਸਕਦੇ ਹੋ, ਬ੍ਰੈਸਲੇਟ ਵੀ ਮਿਲਦੇ ਆ, ਕੰਗਨ ਗੋਲਡ ਦਾ ਵੀ ਮਿਲਦਾ ਜਿਹੜੇ ਤੁਸੀਂ ਲੈਣਾ ਚਾਹੁੰਦੇ ਹੋ। ਤੇ ਬਾਕੀ ਇੱਥੋਂ ਆਪਾਂ ਕਰਦੇ ਹਾਂ ਆਪਣਾ ਸਮਾਨ। ਅ, ਨੀਚੇ ਸੌਕਸ ਵਗੈਰਾ ਵੀ ਨਾ, ਬੱਚੇ ਦੀਆਂ ਸੌਕਸ ਵਗੈਰਾ, ਸਾਰਾ ਸਮਾਨ ਮਤਲਬ ਇੱਥੋਂ ਆਪਣੇ ਮਿਲਦਾ ਹੈ।
ਬੱਚੇ ਦੀ ਇੱਕ ਆਈਟਮ ਹੈ ਜਿਹੜੀ
ਹਾਂਜੀ, ਕਿਹੜੀ? ਸੋ ਇੱਕ ਇਹ ਨਿਊ ਹੈ, ਮੇਰੇ ਸਾਈਜ਼ ਮੇਰਾ ਛੋਟੇ ਆ।
ਹੈਵੀ ਆਈਟਮ
ਸੋ ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਕੀ ਆਪਣਾ?
ਚਾਰ ਸੌ।
ਚਾਰ ਸੌ। ਸੋਹਣੇ ਆ। ਬਾਕੀ ਆਪਾਂ ਜਲਦੀ ਜਲਦੀ ਸਮਾਨ ਕਰਕੇ ਡਿਸਾਈਡ ਲੈ ਕੇ ਜਾਂਦੇ ਆ, ਟਾਈਮ ਕਾਫੀ ਹੋ ਰਿਹਾ ਆਪਣਾ। ਪੈਕਿੰਗ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਵਧੀਆ।
ਭੈਣੇ, ਜੇ ਪ੍ਰਮੋਸ਼ਨ ਕਰਨੀ ਸੀ ਤਾਂ ਚੱਜ ਨਾਲ ਕਰਦੀ, ਇੱਦੂ ਚੰਗਾ ਤੂੰ ਰਹਿਣ ਹੀ ਦਿੰਦੀ। ਤੈਨੂੰ ਤਾਂ ਪ੍ਰਮੋਸ਼ਨ ਕਰਨੀ ਨਹੀਂ ਆਉਂਦੀ। ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਪਹਿਲੀ ਵਾਰ ਪ੍ਰਮੋਸ਼ਨ ਕੀਤੀ ਹੁੰਦੀ ਹੈ ਕਿਸੇ ਦੀ। ਚੱਜ ਦੀ ਕਰਿਆ ਕਰ, ਪ੍ਰਮੋਸ਼ਨ ਕਰਨੀ ਵੀ ਹੁੰਦੀ ਹੈ। ਨਾ ਕੋਈ ਸਮਝ ਲੱਗੀ ਨਾ ਵਾਸਤਾ ਤੇਰੀ।
ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ। ਸੋ ਦਹੀਂ ਬਣਾ ਗਿਆ ਜੋ ਲੈਣਾ ਜਾਵੇ। ਹੁਣ ਵੇਖਦੇ ਕੌਣ ਖਾਂਦਾ। ਜਲਦੀ ਜਲਦੀ ਖਾਣਾ।
ਵੈਸੇ ਤਾਂ ਬੋਲਣ 'ਚ ਐਕਟਿੰਗ ਬਹੁਤ ਕਰਦੀ ਸੀ, ਬਹੁਤ ਫੁਕਰੀ ਮਾਰਦੀ ਸੀ। ਮੈਨੂੰ ਤਾਂ ਅੱਜ ਪਤਾ ਲੱਗਾ ਵੀ ਜੋ ਖਾਣਾ ਖਾਂਦੀ ਉਦੋਂ ਵੀ ਐਕਟਿੰਗ ਬਹੁਤ ਜ਼ਿਆਦਾ ਕਰਦੀ ਹੈ, ਬਹੁਤ ਫੁਕਰੀ ਮਾਰਦੀ ਹੈ। ਭੈਣੇ, ਇੰਨੇ ਲੱਛਣ ਤਾਂ ਜਿਹੜੇ ਸੈਲੀਬ੍ਰਿਟੀ ਵੱਡੇ ਵੱਡੇ ਉਹ ਨਹੀਂ ਕਰਦੇ ਖਾਣਾ ਖਾਂਦੇ ਸਮੇਂ, ਜਿੰਨੇ ਤੂੰ ਕਰਦੀ ਪਈ ਹੈ। ਤੂੰ ਤਾਂ ਉਹਨਾਂ ਨੂੰ ਵੀ ਪਿੱਛੇ ਛੱਡਦੀ ਪਈ ਹੈ।
ਪ੍ਰਾਹੁਣੇ ਦੀ ਸੇਵਾ ਹੋ ਰਹੀ ਹੈ।
ਪੂਰੀ।
ਤੁਹਾਡੇ ਰਿਸ਼ਤੇਦਾਰ ਵੀ ਐਵੇਂ ਕਰਨਗੇ?
ਕ- ਕ- ਕਿਉਂ, ਸਾਡੇ ਰਿਸ਼ਤੇਦਾਰ ਨਹੀਂ ਹੈ? ਸਾਡੇ ਤਾਂ ਰਿਸ਼ਤੇਦਾਰ
ਤੁਹਾਡਿਆਂ ਨੇ ਤਾਂ ਬੁਲਾਇਆ ਹੀ ਨਹੀਂ ਹਜੇ।
ਆਹ ਦੇਖ ਲਓ, meku dhillon ਦੇ ਵਿਆਹ ਨੂੰ ਹਜੇ ਚਾਰ ਦਿਨ ਹੀ ਹੋਏ ਆ ਅਤੇ ਪਹਿਲੀ ਵਾਰ ਆਪਦੀ ਮਾਸੀ ਘਰੇ ਗਏ ਵਿਆਹ ਤੋਂ ਬਾਅਦ, ਅਤੇ ਕਿਵੇਂ ਵਲੋਗ ਦੇ ਵਿੱਚ ਆਪਦੇ ਘਰ ਵਾਲੇ ਦੀ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਭੰਡੀ ਜਾਂਦੀ ਵੀ ਉਹਨਾਂ ਨੇ ਤਾਂ ਹਜੇ ਤੱਕ ਇਹਨਾਂ ਨੂੰ ਸੱਦਿਆ ਹੀ ਨਹੀਂ ਗਾ। ਅਤੇ ਵੈਸੇ ਘੱਟ ਅਨਮੋਲ ਵੀ ਨਹੀਂ ਗਾ। ਜਿੱਦਣ ਇਹਨਾਂ ਨੇ ਲਾਈਵ ਆ ਕੇ ਗੁਰਜੱਸ ਵਲੋਗਸ ਨੂੰ ਰਿਪਲਾਈ ਕੀਤਾ ਸੀਗਾ ਵੀ ਇਹਨਾਂ ਨੇ ਵਲੋਗ ਪਾਏ ਨੇ ਜਾਗੋ ਦੇ, ਅਤੇ ਉੱਦਣ ਲਾਈਵ ਦੇ ਵਿੱਚ ਅਨਮੋਲ ਨੇ ਕਿਵੇਂ ਗੱਲ ਕੀਤੀ meku dhillon ਨਾਲ, ਉਹ ਵੀ ਤੁਸੀਂ ਅੱਗੇ ਦੇਖ ਲਓ। ਘੱਟ ਕੋਈ ਨਹੀਂ ਦੋਨਾਂ ਦੇ ਵਿੱਚੋਂ।
ਤਾਂ ਪਤਾ ਵੀ ਨਹੀਂ ਲੱਗਿਆ ਕਿਵੇਂ ਵਿਆਹ ਹੋਇਆ। ਇੱਕ ਬੰਦਾ ਬੋਲ ਲਈ ਆਪਾਂ, ਜਾਂ ਤਾਂ ਤੂੰ ਬੋਲ ਪਾ ਜਾਂ ਮੈਂ ਬੋਲ ਪਾ। ਮੈਂ ਬੋਲਦਾ, ਤੁਸੀਂ ਚੁੱਪ ਰਹੋ। ਹਾਂ, ਪਹਿਲਾਂ ਤੈਨੂੰ ਬਹੁਤ ਜਿਹੜੇ ਅਕਲਾਂ ਸੀਗੀਆਂ, ਜਿਹੜਾ ਹੁਣ ਤੁਸੀਂ ਬੋਲੀ ਜਾਂਦੇ ਹੋ, ਮੈਂ ਤੁਹਾਨੂੰ ਦੱਸਦਾ।
ਕਿਵੇਂ ਦੇਖ ਲਿਆ ਸਾਰਿਆਂ ਨੇ ਵੀ ਇਹ ਦੋਵੇਂ ਇੱਕ ਦੂਜੇ ਨੂੰ ਕਿਵੇਂ ਬੁਲਾਉਂਦੇ ਆ। ਇਹਨਾਂ ਨੂੰ ਹੈ ਨਹੀਂ ਗਾ ਵੀ ਅਸੀਂ ਵਲੋਗ ਬਣਾਉਂਦੇ ਪਏ ਹਾਂ, ਅਪਲੋਡ ਕਰਨਾ ਵਾ ਅਸੀਂ ਹੈਂ ਯੂਟਿਊਬ 'ਤੇ, ਅਤੇ ਜਾਂ ਫਿਰ ਅਸੀਂ ਲਾਈਵ ਕਰ ਰਹੇ ਹਾਂ ਅਤੇ ਕਿਵੇਂ ਬੋਲਣਾ ਇੱਕ ਦੂਜੇ ਨੂੰ, ਇਹਨਾਂ ਨੂੰ ਕੁਛ ਵੀ ਹੈ ਨਹੀਂ ਗਾ। ਹਾਂਜੀ, ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਿਓ ਅਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਅਤੇ ਸਾਨੂੰ ਦੱਸਿਓ ਕਮੈਂਟਾਂ ਵਿੱਚ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ।